ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬੀ ਚੁੱਲ੍ਹਾ ਚੌਂਕਾ ਤੇ। ਅੱਜ ਆਪਾਂ ਬਣਾ ਰਹੇ ਹਾਂ ਆਟੇ ਤੇ ਖੋਏ ਦੀਆਂ ਬਹੁਤ ਹੀ healthy ਤੇ tasty ਪਿੰਨੀਆਂ ਦੀ recipe. ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਤੋਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤਾਂ ਚਲੋ ਸ਼ੁਰੂ ਕਰਦੇ ਹਾਂ ਪਿੰਨੀਆਂ ਦੀ recipe ਬਣਾਉਣੀ। ਪਿੰਨੀਆਂ ਬਣਾਉਣ ਲਈ ਇੱਥੇ ਆਪਾਂ ਪੰਜ ਸੌ ਗ੍ਰਾਮ ਖੋਆ ਲਿਆ, ਡੇਢ ਸੌ ਗ੍ਰਾਮ ਆਟਾ, ਸੌ ਗ੍ਰਾਮ ਚੀਨੀ, ਸੌ ਗ੍ਰਾਮ ਘਿਓ ਤੇ ਡਰਾਈ ਫਰੂਟ ਦੇ ਵਿੱਚ ਆਪਾਂ ਤੀਹ ਗ੍ਰਾਮ ਕੱਟੇ ਹੋਏ ਬਦਾਮ ਲਏ, ਤੀਹ ਗ੍ਰਾਮ ਮਗਜ਼ ਲਏ, ਤੀਹ ਗ੍ਰਾਮ ਕਾਜੂ ਤੇ ਤੀਹ ਗ੍ਰਾਮ ਹੀ ਆਪਾਂ ਪੰਪਕਿਨ ਦੇ ਸੀਡ ਲਏ ਹਨ। ਸਭ ਤੋਂ ਪਹਿਲਾਂ ਆਪਾਂ ਘਿਓ ਨੂੰ ਕੜਾਹੀ ਦੇ ਵਿੱਚ ਪਾ ਕੇ ਗਰਮ ਹੋਣ ਵਾਸਤੇ ਰੱਖਾਂਗੇ। ਇੱਥੇ ਆਪਾਂ ਮੀਡੀਅਮ ਸੇਕ ਰੱਖਣਾ ਗੈਸ ਦਾ। ਘਿਓ ਆਪਣਾ ਇੱਥੇ ਪਿਘਲ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਆਟਾ ਪਾ ਦੇਵਾਂਗੇ। ਆਟੇ ਨੂੰ ਆਪਾਂ ਮਿਕਸ ਕਰਕੇ ਤੇ ਹਲਕਾ ਹਲਕਾ ਭੁੰਨ ਦੇਵਾਂਗੇ। ਇਹਨੂੰ ਹਿਲਾਉਂਦੇ ਹੀ ਰਹਿਣਾ ਕਿਉਂਕਿ ਆਪਾਂ ਘਿਓ ਘੱਟ ਪਾਇਆ ਇੱਥੇ ਤੇ ਆਟਾ ਆਪਣਾ ਥੋੜ੍ਹਾ ਵੱਧ ਹੈ। ਘਿਓ ਇਸ ਕਰਕੇ ਘੱਟ ਪਾਇਆ ਕਿ ਆਪਾਂ ਖੋਆ ਪਾਉਣਾ ਇਹਨਾਂ ਦੇ ਵਿੱਚ ਤੇ ਖੋਏ ਦੇ ਵਿੱਚ ਵੀ ਕਾਫੀ ਜ਼ਿਆਦਾ ਫੈਟ ਹੁੰਦਾ, ਤੇ ਇਸ ਕਰਕੇ ਜੇ ਹੁਣ ਆਪਾਂ ਘਿਓ ਵੱਧ ਪਾਤਾ ਤੇ ਫਿਰ ਪਿੰਨੀਆਂ ਵੱਟਣ ਲੱਗਿਆ ਨਾ ਆਪਣਾ ਘਿਓ ਜ਼ਿਆਦਾ ਹੋ ਜਾਏਗਾ। ਤੇ ਇਹਨਾਂ ਨੂੰ ਆਪਾਂ ਹਿਲਾਉਂਦੇ ਹੋਏ ਲਗਾਤਾਰ ਆਟੇ ਨੂੰ ਭੁੰਨ ਲਵਾਂਗੇ ਜਦੋਂ ਤੱਕ ਆਟਾ ਹਲਕਾ ਜਿਹਾ ਲਾਲ ਨਹੀਂ ਹੋ ਜਾਂਦਾ ਤੇ ਨਾਲ ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਤੇ ਆਟਾ ਇੱਥੇ ਆਪਣਾ ਭੁੱਜ ਕੇ ਤਿਆਰ ਹੈ ਤੇ ਹੁਣ ਇਹਦੇ ਵਿੱਚ ਆਪਾਂ ਖੋਆ ਪਾ ਦੇਵਾਂਗੇ। ਖੋਏ ਨੂੰ ਵੀ ਆਪਾਂ ਚਾਰ ਪੰਜ ਮਿੰਟ ਵਾਸਤੇ ਨਾ ਇਸ ਤਰ੍ਹਾਂ ਨਾਲ ਆਟੇ ਦੇ ਮਿਲਾ ਕੇ ਤੇ ਭੁੰਨ ਲਵਾਂਗੇ ਚੰਗੀ ਤਰ੍ਹਾਂ। ਤੇ ਇੱਥੇ ਆਟਾ ਆਪਾਂ ਬਹੁਤ ਘੱਟ ਲਿਆ ਹੈ ਤੇ ਖੋਆ ਆਪਣਾ ਜਿੱਦਾਂ ਪੰਜ ਸੌ ਗ੍ਰਾਮ ਤੇ ਆਟਾ ਆਪਾਂ ਡੇਢ ਸੌ ਗ੍ਰਾਮ ਲਿਆ। ਤੇ ਜੇ ਆਪਾਂ ਜਿੰਨਾ ਖੋਆ ਉਨਾ ਹੀ ਆਟਾ ਲੈ ਲੈਂਦੇ ਨਾ ਨਾਲ, ਤੇ ਫਿਰ ਜਦੋਂ ਖੋਏ ਦੀਆਂ ਪਿੰਨੀਆਂ ਬਣਾਈ ਦੀਆਂ ਤਾਂ ਉਹਦੇ ਵਿੱਚੋਂ ਆਟੇ ਦਾ ਹੀ ਸਵਾਦ ਆਉਂਦਾ ਹੈ, ਖੋਏ ਦਾ ਸਵਾਦ ਨਹੀਂ ਆਉਂਦਾ। ਇਸ ਕਰਕੇ ਖੋਏ ਦੀਆਂ ਪਿੰਨੀਆਂ ਬਣਾਉਣ ਵਾਸਤੇ ਨਾ ਆਟਾ ਬਹੁਤ ਥੋੜ੍ਹਾ ਪਾਉਣਾ ਇਹਦੇ ਵਿੱਚ ਤੇ ਖੋਆ ਵੱਧ ਪਾਉਣਾ। ਤੇ ਇਸ ਤਰ੍ਹਾਂ ਚਲਾਉਂਦੇ ਹੋਏ ਲਗਾਤਾਰ ਇਹਨੂੰ ਆਪਾਂ ਸਾਰੇ ਨੂੰ ਭੁੰਨ ਲਵਾਂਗੇ। ਇਹਦੇ ਵਿੱਚ ਵੀ ਜਦੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਏਗੀ ਨਾ ਭੁੱਜਦੇ ਭੁੱਜਦੇ ਦੇ ਵਿੱਚ, ਤੇ ਉਦੋਂ ਫਿਰ ਆਪਾਂ ਇਹਦੇ ਵਿੱਚ ਖੰਡ ਪਾ ਦੇਵਾਂਗੇ। ਖੰਡ ਨੂੰ ਵੀ ਹੁਣ ਚੰਗੀ ਤਰ੍ਹਾਂ ਆਪਾਂ ਸਾਰੇ ਮਿਕਸਚਰ ਦੇ ਵਿੱਚ ਮਿਲਾ ਦੇਵਾਂਗੇ। ਖੰਡ ਇੱਥੇ ਆਪਾਂ ਮੋਟੀ ਲਈ ਹੈ ਤੇ ਇਹ ਹੁਣ ਤੁਸੀਂ ਖੰਡ ਬਰੀਕ ਵੀ ਲੈ ਸਕਦੇ ਹੋ ਤੇ ਦੇਸੀ ਖੰਡ ਵੀ ਇੱਥੇ ਪਾ ਸਕਦੇ ਹੋ। ਤੇ ਇਹ ਖੰਡ ਵੀ ਜਦੋਂ ਇਹਦਾ ਸਾਰਾ ਮਿਕਸਚਰ ਆਪਣਾ ਬਹੁਤ ਜ਼ਿਆਦਾ ਗਰਮ ਹੈ ਤੇ ਇਹਦੇ ਵਿੱਚ ਆਪਣੇ ਆਪ ਹੀ ਪਿਘਲ ਜਾਣਾ। ਜਦੋਂ ਇਹ ਪਿਘਲ ਜੂਗੀ ਤੇ ਇਹਦੇ ਵਿੱਚ ਹਲਕਾ ਜਿਹਾ ਪਾਣੀ ਹੁੰਦਾ ਨਾ ਖੰਡ ਦਾ, ਜਦੋਂ ਇਹ ਆ ਜਾਂਦੀ ਹੈ ਇਸ ਤਰ੍ਹਾਂ ਪਿਘਲ ਜੂਗੀ ਤਾਂ ਸਾਰਾ ਜਿਹੜਾ ਮਟੀਰੀਅਲ ਉਹ ਵੀ ਹਲਕਾ ਜਿਹਾ ਨਰਮ ਹੋ ਜਾਵੇਗਾ। ਤੇ ਇਸ ਤਰ੍ਹਾਂ ਆਪਾਂ ਦਬਾਉਂਦੇ ਹੋਏ ਸਾਰਾ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਤੇ ਖੰਡ ਵੀ ਇੱਥੇ ਆਪਣੀ ਪਿਘਲ ਕੇ ਤੇ ਪੂਰੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਜੂਗੀ।
ਤੇ ਸਾਰਾ ਮਟੀਰੀਅਲ ਆਪਣਾ ਇੱਥੇ ਚੰਗੀ ਤਰ੍ਹਾਂ ਭੁੱਜ ਗਿਆ ਤੇ ਖੰਡ ਵੀ ਆਪਣੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਇੱਥੇ ਇੱਕ ਪੈਨ ਲੈ ਕੇ ਉਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾ ਦੇਵਾਂਗੇ ਤੇ ਘਿਓ ਨੂੰ ਪਿਘਲਣ ਵਾਸਤੇ ਰੱਖ ਦੇਵਾਂਗੇ। ਤੇ ਘਿਓ ਆਪਣਾ ਇੱਥੇ ਪਿਘਲ ਗਿਆ। ਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਡਰਾਈ ਫਰੂਟ ਲਏ ਸੀ, ਬਦਾਮ, ਕਾਜੂ, ਪੰਪਕਿਨ ਸੀਡ ਤੇ ਮਗਜ਼, ਇਹਨਾਂ ਨੂੰ ਆਪਾਂ ਪਾ ਕੇ ਤੇ ਹਲਕੇ ਜਿਹੇ ਸੇਕ ਤੇ ਰੋਸਟ ਕਰ ਲਵਾਂਗੇ। ਇਸ ਤਰ੍ਹਾਂ ਚਲਾਉਂਦੇ ਹੋਏ ਜਦੋਂ ਇਹ ਭੁੱਜ ਜਾਣਗੇ ਤੇ ਮਗਜ਼ ਜਿਹੜੇ ਨੇ ਉਹ ਤਿੜਕਣ ਲੱਗ ਜਾਣਗੇ, ਤੇ ਜਦੋਂ ਕਾਜੂ ਹਲਕੇ ਜਿਹੇ ਗੁਲਾਬੀ ਹੋ ਜਾਣਗੇ ਤੇ ਉਦੋਂ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਡਰਾਈ ਫਰੂਟ ਇੱਥੇ ਤੁਸੀਂ ਕੋਈ ਵੀ ਆਪਣੇ ਮੁਤਾਬਕ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ ਤੇ ਘੱਟ ਵੀ ਲੈ ਸਕਦੇ ਹੋ। ਤੇ ਡਰਾਈ ਫਰੂਟ ਆਪਣੇ ਇੱਥੇ ਰੋਸਟ ਹੋ ਗਏ ਹਨ। ਹੁਣ ਇਹਨਾਂ ਨੂੰ ਆਪਾਂ ਜਿਹੜੇ ਪਿੰਨੀਆਂ ਬਣਾਉਣੀਆਂ ਉਸ ਦੇ ਵਿੱਚ ਪਾ ਦੇਵਾਂਗੇ ਮਟੀਰੀਅਲ 'ਚ। ਤੇ ਪਿੰਨੀਆਂ ਦਾ ਮਟੀਰੀਅਲ ਅਜੇ ਕਾਫੀ ਜ਼ਿਆਦਾ ਗਰਮ ਹੈ ਤੇ ਇਹਦੇ ਡਰਾਈ ਫਰੂਟ ਨੂੰ ਮਿਲਾ ਦੇਵਾਂਗੇ ਸਾਰੇ ਨੂੰ। ਮਿਲਾ ਕੇ ਤੇ ਇਹਨੂੰ ਹਲਕਾ ਜਿਹਾ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਜਦੋਂ ਇਹਨੂੰ ਹੱਥ ਲੱਗਣ ਜੋਗਾ ਹੋ ਗਿਆ ਥੋੜ੍ਹਾ ਜਿਹਾ, ਤੇ ਉਦੋਂ ਆਪਾਂ ਇਹਦੀਆਂ ਪਿੰਨੀਆਂ ਵੱਟ ਲਵਾਂਗੇ। ਤੇ ਪਿੰਨੀਆਂ ਦਾ ਮਟੀਰੀਅਲ ਹੁਣ ਆਪਣਾ ਹਲਕਾ ਜਿਹਾ ਠੰਡਾ ਹੋ ਗਿਆ, ਯਾਨੀ ਹੱਥ ਲੱਗਣ ਜੋਗਾ ਹੋ ਗਿਆ, ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਵਾਂਗੇ। ਪਿੰਨੀਆਂ ਤੁਸੀਂ ਕੋਈ ਵੀ ਸ਼ੇਪ ਦੀਆਂ ਇੱਥੇ ਵੱਟ ਸਕਦੇ ਹੋ। ਤੇ ਪਿੰਨੀਆਂ ਦੇ ਮਟੀਰੀਅਲ ਨੂੰ ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ, ਥੋੜ੍ਹੇ ਹਲਕੇ ਜਿਹੇ ਗਰਮ ਗਰਮ ਦੀਆਂ ਪਿੰਨੀਆਂ ਵੱਟ ਲੈਣੀਆਂ ਨੇ। ਤੇ ਆਪਾਂ ਆਪਣੇ ਜਿੰਨਾ ਕੁ ਮਟੀਰੀਅਲ ਮੁੱਠੀ ਦੇ ਵਿੱਚ ਆਵੇਗਾ ਨਾ, ਤਾਂ ਉਨੀਆਂ ਕੁ ਆਪਾਂ ਪਿੰਨੀਆਂ ਬਣਾ ਲਵਾਂਗੇ। ਇੱਥੇ ਆਪਾਂ ਮੁੱਠੀ ਵਾਲੀ ਸ਼ੇਪ ਦੀਆਂ ਪਿੰਨੀਆਂ ਬਣਾ ਰਹੇ ਹਾਂ। ਇਹਦੇ ਵਿੱਚ ਡਰਾਈ ਫਰੂਟ ਆਪਾਂ ਥੋੜ੍ਹਾ ਮੋਟਾ ਮੋਟਾ ਕੱਟ ਕੇ ਪਾਇਆ ਨਾ, ਤੇ ਕਈ ਵਾਰੀ ਬੱਚੇ ਡਰਾਈ ਫਰੂਟ ਨਹੀਂ ਖਾਂਦੇ, ਜਿਵੇਂ ਆਪਾਂ ਪਿੰਨੀ ਦੇਵਾਂਗੇ ਉਹ ਡਰਾਈ ਫਰੂਟ ਕੱਢ ਕੇ ਸੁੱਟ ਦੇਣਗੇ ਤੇ ਪਿੰਨੀ ਪਿੰਨੀ ਖਾ ਲੈਣਗੇ। ਤੇ ਤੁਸੀਂ ਡਰਾਈ ਫਰੂਟ ਨੂੰ ਨਾ ਪੀਸ ਕੇ ਵੀ ਪਾ ਸਕਦੇ ਹੋ। ਕਈ ਵਾਰੀ ਆਪਣੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ ਨਾ, ਤੇ ਉਹਨਾਂ ਤੋਂ ਡਰਾਈ ਫਰੂਟ ਚਿੱਥਿਆ ਨਹੀਂ ਜਾਂਦਾ, ਤੁਸੀਂ ਸਾਰਾ ਡਰਾਈ ਫਰੂਟ ਪੀਸ ਕੇ ਪਾ ਦੋਗੇ ਤੇ ਫਿਰ ਪਿੰਨੀਆਂ ਦਾ ਸਵਾਦ ਬਹੁਤ ਵਧੀਆ ਆਊਗਾ ਵਿੱਚ। ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਪਿੰਨੀਆਂ ਇੱਥੇ ਆਪਾਂ ਬਹੁਤ ਹੀ healthy ਵੇ ਨਾਲ ਤਿਆਰ ਕੀਤੀਆਂ ਹਨ, ਕਿਉਂਕਿ ਇੱਥੇ ਆਪਾਂ ਘਰ ਦੇ ਦੁੱਧ ਦਾ ਕੱਢਿਆ ਹੋਇਆ ਖੋਆ ਇਹਦੇ ਵਿੱਚ ਪਾਇਆ ਤੇ ਨਾਲ ਮਿੱਠਾ ਵੀ ਬਹੁਤ ਹੀ ਜ਼ਿਆਦਾ ਘੱਟ ਪਾਇਆ, ਤੇ ਆਪਣੀਆਂ healthy ਪਿੰਨੀਆਂ ਬਣ ਕੇ ਤਿਆਰ ਹਨ।
ਤੇ ਪਿੰਨੀਆਂ ਨੂੰ ਇੱਥੇ ਆਪਾਂ ਦੇਖੋ ਸਾਰੀਆਂ ਨੂੰ ਤਿਆਰ ਕਰ ਲਿਆ ਤੇ ਹੁਣ ਇੱਕ ਪਿੰਨੀ ਆਪਾਂ ਚੈੱਕ ਕਰਦੇ ਹਾਂ ਤੇ ਦੇਖੋ ਪਿੰਨੀਆਂ ਆਪਣੀਆਂ ਬਹੁਤ ਹੀ ਜ਼ਿਆਦੀਆਂ ਸੌਫਟ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਵੀ ਖੋਏ ਦੀਆਂ ਪਿੰਨੀਆਂ ਦੀ recipe ਨੂੰ ਇਸ ਤਰ੍ਹਾਂ ਹੀ ਤਿਆਰ ਕਰੋ ਤੇ ਸਾਨੂੰ ਦੱਸਿਓ ਕਿ ਤੁਹਾਡੀਆਂ ਪਿੰਨੀਆਂ ਕਿਸ ਤਰ੍ਹਾਂ ਬਣੀਆਂ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।